13 ਮਾਡਲ ਟਰੈਕਟਰ ਆ, ਕਿੱਥੋਂ ਦਾ ਨੰਬਰ ਆ ਇਹ?
ਲੁਧਿਆਣਾ ਨੰਬਰ ਆ।
ਤੇ ਇੰਜਨ ਗੇਅਰ ਦਾ ਕਿਵੇਂ ਆ ਇਹ?
ਇੰਜਨ ਗੇਅਰ ਪੂਰਾ ਸਹੀ ਹੈ।
ਪੂਰਾ ਓਕੇ ਆਗਾ। ਤਵੀਆਂ ਕਿੱਥੋਂ ਦੀਆਂ ਬਣੀਆਂ ਚਾਚਾ?
ਬਰਨਾਲੇ ਦੀ।
ਬਰਨਾਲੇ ਦੀਆਂ ਤਵੀਆਂ ਬਣੀਆਂ ਹੋਈਆਂ ਨੇ। ਕਿੰਨੀਆਂ ਤਵੀਆਂ ਨੇ ਇਹ?
18।
18 ਤਵੀਆਂ ਨੇ।
MC ਦੇ।
MC ਦੇ ਬੱਤੇ ਲੱਗੇ ਹੋਏ ਆਗੇ।
ਟਾਟਾ ਦਾ ਫਰਸ਼।
ਟਾਟਾ ਦਾ ਫਰਸ਼ ਆ ਇਹਦੇ ਵਿੱਚ। ਕਹਿੰਦਾ ਪੈਸੇ ਖਾਤਰ ਤੁਰਿਆ ਫਿਰਦਾ ਬੰਦਾ ਇੱਥੇ ਮਸਲੇ ਸਾਰੇ ਰੋਟੀ ਦੇ। ਜਿਹੜੇ ਅੱਜ ਮਿੱਤਰੋ ਤੁਹਾਨੂੰ ਸੰਦ ਦਿਖਾਉਣੇ ਆ, ਟਰੈਕਟਰ, ਟਰਾਲੀ, ਜਿੰਦਰਾ ਤੇ ਤਵੀਆਂ ਮਿੱਤਰੋ ਸਾਰੇ ਚੋਟੀ ਦੇ ਆ। ਅੱਜ ਦੀ ਵੀਡੀਓ ਆਪਣੀ ਕਿਸਾਨ ਭਰਾਵਾਂ ਲਈ ਆ। ਕਿਸਾਨ ਭਰਾਵਾਂ ਨੂੰ ਅੱਜ ਆਪਾਂ ਚਾਰ ਸੰਦ ਵਿਕਾਊ ਨੇਗੇ, ਉਹ ਦਿਖਾਉਣੇ ਆਗੇ। ਤੇ ਸਾਰਿਆਂ ਨਾਲੋਂ ਪਹਿਲੇ ਨੰਬਰ ਤੇ ਆਪਣੇ ਕੋਲੇ ਸਟੈਂਡਰਡ ਟਰੈਕਟਰ ਹੈਗਾ। ਇਹ ਟਰੈਕਟਰ ਕਿੰਨਾ ਮਾਡਲ ਆ ਚਾਚਾ?
13 ਮਾਡਲ ਹੈ।
13 ਮਾਡਲ ਟਰੈਕਟਰ ਹੈਗਾ ਤੇ ਇਹ 13 ਮਾਡਲ ਟਰੈਕਟਰ ਆ, ਕਿੱਥੋਂ ਦਾ ਨੰਬਰ ਆ ਇਹ?
ਲੁਧਿਆਣਾ ਨੰਬਰ ਆ।
ਤੇ ਇੰਜਨ ਗੇਅਰ ਦਾ ਕਿਵੇਂ ਆ ਇਹ?
ਇੰਜਨ ਗੇਅਰ ਪੂਰਾ ਸਹੀ ਹੈ।
ਪੂਰਾ ਓਕੇ ਹੈਗਾ।
ਓਕੇ ਹੈ।
ਤੇ ਟਾਇਰਾਂ ਟੱਪਿਆਂ ਦਾ ਕਿਵੇਂ ਆ ਇਹ?
ਮੂਹਰਲੇ ਟਾਇਰ 70 ਪੈਸੇ ਆ।
ਠੀਕ ਹੈ ਜੀ।
ਮਗਰਲੇ ਟਾਇਰ 60 ਪੈਸੇ ਆ।
ਤੇ ਸਾਰੇ ਦੀ ਨਿਗਾਹ ਮਰਵਾ ਦਿੰਨੇ ਆ, ਆਜੋ ਤੁਹਾਨੂੰ।
460 ਆ ਸਟੈਂਡਰਡ।
ਸਟੈਂਡਰਡ 460।
60।
460 ਟਰੈਕਟਰ ਆ, DI tractor ਹੈਗਾ। ਤੇ ਇਹਦੇ ਵਿੱਚ ਆ ਚੇਂਜਰ ਆਉਣਾ ਗਾ ਇਹ ਗੇਅਰ?
ਚੇਂਜਰ ਆ ਜੀ।
ਠੀਕ ਆ, ਇਹ ਚੇਂਜਰ
ਚਾਰ ਗੇਅਰ ਬੈਕ ਆ, 6 ਮੂਹਰ ਨੂੰ।
ਚਾਰ ਗੇਅਰ ਬੈਕ ਆ ਇਹਦੇ, 6 ਮੂਹਰ ਨੂੰ ਆ। ਤੇ ਬਾਕੀ ਮਗਰਿਆੜਾਂ ਦਾ ਦਿਖਾ ਦਿੰਦੇ ਆ ਤੁਹਾਨੂੰ, ਕਿਸੇ ਪਾਸਿਓਂ ਕੋਈ ਗਲੇ ਸੜੇ ਨਹੀਂ ਮਗਰਿਆੜ, ਪੂਰਾ ਚੋਟੀ ਦਾ ਟਰੈਕਟਰ ਹੈਗਾ। ਤੇ ਇਧਰੋਂ ਪਿੱਛੋਂ ਵੀ ਆ ਕੇ ਦਿਖਾ ਦਿੰਦੇ ਆ ਤੁਹਾਨੂੰ, ਡੰਡਾ ਫੱਟੀ ਇਹਦੇ ਨਾਲ ਮਿਲੂਗਾ ਤੁਹਾਨੂੰ। ਤੇ ਬਹੁਤ ਹੀ ਸੋਹਣਾ ਟਰੈਕਟਰ ਹੈਗਾ। ਤੇ ਇਹਦੀ ਕੀਮਤ ਤੁਹਾਨੂੰ ਆਪਾਂ ਬਾਅਦ ਚ ਦੱਸਾਂਗੇ, ਇਹਦੀ ਕੀਮਤ ਫੋਨ ਤੇ ਹੀ ਕਰਾਂਗੇ ਆਪਾਂ।
ਹਾਂ, ਜਮਾਂ ਨਵੀਂ।
ਸੈਲਫ ਸਟਾਰਟ ਟਰੈਕਟਰ ਹੈਗਾ, ਪੂਰਾ ਸੋਹਣਾ ਟਰੈਕਟਰ ਹੈਗਾ। ਜੇ ਕਿਸੇ ਨੇ ਖਰੀਦਣਾਗਾ ਤਾਂ ਮੈਂ ਵੀਡੀਓ ਦੇ ਵਿੱਚ ਨੰਬਰ ਪਾਉਂਗਾ। ਤੇ ਦੂਜੇ ਨੰਬਰ ਤੇ ਆਪਣੇ ਕੋਲੇ ਟਰਾਲੀ ਹੈ। ਇਹ ਟਰਾਲੀ ਹੈਗੀ, ਇਹ ਟਰਾਲੀ ਵਿਕਾਊ ਆ। ਇਹ ਟਰਾਲੀ ਮੰਨ ਲਓ ਵੀ 25 ਮਾਡਲ ਹੀ ਆ, 24 ਦੇ ਲਾਸਟ 12ਵੇਂ ਮਹੀਨੇ ਦੀ 20-22 ਤਰੀਕ ਨੂੰ ਲਿਆਂਦੀ ਹੋਈ ਹੈਗੀ ਟਰਾਲੀ। ਤੇ ਇਹ ਟਰਾਲੀ ਕਿੰਨੇ ਇੰਚੀ ਗਾਡਰ ਆ?
10 ਇੰਚੀ ਗਾਡਰ ਹੈ।
10 ਇੰਚੀ ਗਾਡਰ ਲੱਗੇ ਹੋਏ ਹੈਗੇ ਤੇ ਲੈਫਟ ਵਾਲੀ ਟਰਾਲੀ ਹੈਗੀ। ਤੇ ਇਹਦੇ ਬੱਤੇ ਬੁੱਤੇ ਕਿਵੇਂ, ਕਿਹੜੀ ਕੰਪਨੀ ਦੇ ਕਹਿੰਦੇ ਸੀ?
MC ਦੇ।
MC ਦੇ ਬੱਤੇ ਲੱਗੇ ਹੋਏ ਹੈਗੇ।
ਟਾਟਾ ਦਾ ਫਰਸ਼।
ਟਾਟਾ ਦਾ ਫਰਸ਼ ਹੈ ਇਹਦੇ ਵਿੱਚ। ਆਜੋ ਤੁਹਾਨੂੰ ਟਾਟਾ ਦਾ ਫਰਸ਼ ਵੀ ਦਿਖਾਉਂਦੇ ਆ, ਇਹਦਾ ਲੱਗਿਆ ਵਾ। ਆਹ ਦੇਖ ਲਓ ਵੀ ਇਹਦੇ ਸਾਰਾ ਟਾਟਾ ਦਾ ਪੂਰਾ ਘੈਂਟ ਸੋਹਣਾ ਫਰਸ਼ ਆ। ਕਿੰਨੇ ਗੇਜ ਦਾ ਲੱਗਿਆ ਵਾ ਫਰਸ਼ ਇਹ?
4 mm ਦਾ।
4 mm ਦਾ ਫਰਸ਼ ਲੱਗਿਆ। ਤੇ ਆਹ ਦੇਖੋ ਵੀ ਇਹਦੀਆਂ ਸਾਈਡਾਂ ਦੀ ਆਹ ਦੇਖੋ ਮੋਟਾਈ ਕਿੰਨੀ ਹੈਗੀ, ਠੀਕ ਹੈ ਨਾ। ਆਮ ਤਾਂ ਇੱਥੇ ਕੋਈ ਮੰਨ ਲਓ ਵੀ 10-12 ਗੇਜ ਲਾਉਂਦੇ ਹੈਗੇ, ਤਕਰੀਬਨ ਇਹ ਵੀ 6-7 ਗੇਜ ਲੱਗੀ ਵੀ ਆ।
12 ਗੇਜ ਹੀ ਲਾਉਂਦੇ ਆਮ ਤਾਂ।
ਆਮ ਤਾਂ 12 ਗੇਜ। ਤੇ ਨਾਲ ਇਹਦੇ ਟੂਲ ਬਾਕਸ ਬਣਿਆ ਹੋਇਆ ਹੈਗਾ। ਤੇ ਟਾਇਰ ਇਹਦੇ ਕਿੰਨੇ ਪੈਸੇ ਆ ਚਾਚਾ?
ਟਾਇਰ 70 ਪੈਸੇ ਆ।
70 ਪੈਸੇ ਟਾਇਰ ਆ ਗਏ। ਤੇ ਕਿੰਨੇ ਨਟੀ ਹੱਬ ਆ ਇਹਦੀ?
10 ਨਟੀ ਹੱਬ।
10 ਨਟੀ ਹੱਬ ਆ ਇਹਦੀ, ਤੇ ਉਹਦੇ ਪੂਰੀ ਘੈਂਟ ਹੱਬ ਆ। ਤੇ ਬਾਕੀ ਇਹਦੇ ਬੈੱਡ ਲੱਗਿਆ, 3 ਫੁੱਟ ਬੈੱਡ ਉੱਚਾ ਇਹ।
3 ਫੁੱਟ।
3 ਫੁੱਟ ਉੱਚਾ ਬੈੱਡ ਹੈਗਾ। ਤੇ ਆ ਵੀ ਬੈਕ ਤੋਂ ਦੇਖ ਲਓ। ਤੇ ਇਹਦੇ ਬੱਤੇ ਜਿਹੜਾ ਥੱਲੇ ਹਿੱਸਾ ਲੱਗਿਆ ਵਾ, ਉਹ ਕਿੰਨੇ ਇੰਚੀ ਆ?
5 ਇੰਚੀ ਹੈ ਜੀ।
5 ਇੰਚੀ ਹਿੱਸਾ ਲੱਗਿਆ ਵਾ ਤੇ ਪੂਰਾ ਘੈਂਟ ਆ ਟਰਾਲੀ, ਨਵੀਂ ਜਮਾਂ ਟਰਾਲੀ ਹੈਗੀ। ਤੇ ਜੇ ਕਿਸੇ ਨੇ ਖਰੀਦਣੀ ਆ ਤਾਂ ਇਹਦਾ ਵੀ ਨੰਬਰ ਪਾਵਾਂਗੇ, ਸੰਪਰਕ ਕਰ ਲਿਓ। ਤੇ ਦੋ ਚੀਜ਼ਾਂ ਹੋਰ ਨੇ, ਉਹ ਵੀ ਦਿਖਾਉਂਦੇ ਆ ਤੁਹਾਨੂੰ।
ਲਓ ਵੀ ਮਿੱਤਰੋ, ਇਹ ਇੱਕ ਆਪਣੇ ਕੋਲੇ ਸੁਹਾਗਾ ਵੀ ਆ ਤੇ ਨਾਲ ਇਹ ਤਵੀਆਂ ਨੇ। ਜਿਹੜਾ ਇਹ ਸੁਹਾਗਾ ਗਾ, ਇਹ 10 ਫੁੱਟੇ ਸੁਹਾਗੇ ਤੋਂ 11 ਫੁੱਟ ਕੀਤਾ ਹੋਇਆਗਾ ਸੁਹਾਗਾ ਤੇ ਪੂਰਾ ਵਧੀਆ ਪੱਧਰ ਸੁਹਾਗਾ ਗਾ, ਇਦਾਂ ਨਹੀਂ ਵੀ ਕੋਈ ਫਾਲਟ ਹੋਊਗਾ ਇਹਦੇ ਵਿੱਚ। ਤੇ ਨਾਲ ਇਹ ਤਵੀਆਂ ਨੇ। ਇਹ ਤਵੀਆਂ ਕਿੱਥੋਂ ਦੀਆਂ ਬਣੀਆਂ ਚਾਚਾ?
ਬਰਨਾਲੇ ਦੀ।
ਬਰਨਾਲੇ ਦੀਆਂ ਤਵੀਆਂ ਬਣੀਆਂ ਹੋਈਆਂ ਨੇ। ਕਿੰਨੀਆਂ ਤਵੀਆਂ ਨੇ ਇਹ?
18।
18 ਤਵੀਆਂ ਨੇ। ਜੇ ਕਿਸੇ ਨੇ ਵੀ ਖਰੀਦਣੀਆਂ, ਇਹ ਵੀ ਤੁਹਾਨੂੰ ਮਿਲਣਗੀਆਂ। ਤੇ ਹੁਣ ਚਲੋ ਧੋਣ ਧਾਨ ਤੋਂ ਬਿਨਾਂ ਨੇ ਇਹ, ਵੀ ਆਪਾਂ ਧੋਤੀਆਂ ਨਹੀਂ ਹੋਈਆਂ, ਨਹੀਂ ਤਾਂ ਤੁਹਾਨੂੰ ਪਤਾ ਹੀ ਆ ਵੀ ਜਿਵੇਂ ਕੋਈ ਡੀਲਰ ਹੁੰਦੇ ਆ ਤਾਂ ਉਹ ਦਿੰਦੇ ਆਗੇ, ਸੁਰਖੀ ਪਾਊਡਰ ਲਾ ਦਿੰਦੇ ਆ, ਪਰ ਉਹ ਨਹੀਂ ਕਰਿਆ ਹੋਇਆ। ਤੇ ਜੇ ਕਿਸੇ ਨੇ ਇਹ ਸੰਦ ਖਰੀਦਣੇ ਆ ਤਾਂ ਮੈਂ ਨੰਬਰ ਪਾਉਣ ਲੱਗਿਆਗਾ। ਪਿੰਡ Pherurain, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ ਦੇ ਵਿੱਚ ਇਹ ਸਾਰੇ ਸੰਦ ਵਿਕਾਊ ਖੜੇ ਨੇਗੇ, ਕਿਉਂਕਿ ਬਾਹਰ ਜਾਣ ਕਾਰਨ ਇਹ ਸੰਦ ਵਿਕਾਊ ਨੇ ਤੇ ਖੇਤੀ ਛੱਡਤੀ, ਬਾਹਰ ਜਾਣਾਗਾ। ਤੇ ਜੇ ਕਿਸੇ ਨੇ ਖਰੀਦਣੇ ਆ, ਬਹੁਤ ਹੀ ਵਾਜਬ ਰੇਟ ਤੇ ਅਸੀਂ ਨੰਬਰ ਪਾਉਣੇ ਆ, ਤੁਸੀਂ ਫੋਨ ਲਾ ਕੇ ਸੰਪਰਕ ਕਰ ਲਿਓ ਤੇ ਰੇਟ ਬਹੁਤ ਜਾਇਜ਼ ਮਿਲੂਗਾ ਤੁਹਾਨੂੰ। ਕਰ ਲਿਓ ਸੰਪਰਕ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।